ਬੋਲ ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ। ਇੱਥੇ ਲਿਖਿਆ, ਅਤੇ ਜੇ ਮੇਰੀ ਪਰਜਾ ਜੋ ਮੇਰੇ ਨਾਮ ਦੀ ਖਵਾਉਂਦੀ ਹੈ, ਕੀ ਕਰਦੀ ਹੈ?
ਜੋ ਮੇਰੇ ਨਾਮ ਤੇ
ਜੋ ਮੇਰੇ ਨਾਮ ਦੀ ਖਵਾਉਂਦੀ ਆ। ਅੱਜ ਬਹੁਤ ਸਾਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਖਵਾਉਂਦੇ ਜ਼ਰੂਰ ਨੇ, ਨਾਮ ਦੇ ਖਵਾਉਂਦੇ ਨੇ ਕਿ ਮੈਂ ਮਸੀਹ ਵਾਲੀ ਹਾਂ, ਮੇਰਾ ਨਾਮ ਮਸੀਹ ਆ, ਮੈਂ ਮਸੀਹ ਵਿੱਚ ਚੱਲਦੀ ਹਾਂ, ਮਸੀਹ ਹਾਂ, ਮੈਂ ਤੇ ਇੰਨੇ ਸਾਲਾਂ ਤੋਂ ਮਸੀਹ ਹਾਂ। ਪਰ ਮਸੀਹ ਜ਼ਿੰਦਗੀ ਕਿਹੋ ਜਿਹੀ ਹੁੰਦੀ ਆ, ਮਸੀਹ ਲੋਕ ਕਿਹੋ ਜਿਹੇ ਹੁੰਦੇ ਨੇ ਅਤੇ ਉਹਨਾਂ ਦੀ ਪ੍ਰਾਰਥਨਾ ਕਿਹੋ ਜਿਹੀ ਹੁੰਦੀ ਆ, ਮਸੀਹ ਲੋਕੋਂ ਲੋਕਾਂ ਦਾ ਸੁਭਾਅ ਕਿਦਾਂ ਦਾ ਹੁੰਦਾ, ਉਹਨਾਂ ਦੀ ਸੋਚ ਕਿਦਾਂ ਦੀ ਹੁੰਦੀ, ਉਹਨਾਂ ਦੇ ਖਿਆਲ ਕਿਦਾਂ ਦੇ ਹੁੰਦੇ ਨੇ, ਉਹਨਾਂ ਦਾ ਚੱਲਣਾ, ਉਹਨਾਂ ਦਾ ਫਿਰਨਾ, ਉਹਨਾਂ ਦਾ ਬੋਲਣਾ, ਉਹਨਾਂ ਦਾ ਚੱਲਣਾ, ਉਹਨਾਂ ਦੀ ਚਾਲ ਢਾਲ ਬਹੁਤ ਸਿੰਪਲ, ਸਾਫ ਸੁਥਰੀ ਹੁੰਦੀ ਆ। ਉਹਨਾਂ ਦੇ ਕੱਪੜੇ, ਚਾਹੇ ਲੜਕੀਆਂ ਕਿਉਂ ਨਹੀਂ ਆ, ਜਿਹੜੀਆਂ ਲੜਕੀਆਂ ਮਸੀਹ ਵਿੱਚ ਹੁੰਦੀਆਂ ਨੇ, ਮਸੀਹ ਦੇ ਨਾਮ ਦੀਆਂ ਖਵਾਉਂਦੀਆਂ ਨੇ, ਉਹਨਾਂ ਦੇ ਉਹਨਾਂ ਦੇ ਕੋਲ ਫੈਸ਼ਨ ਵਾਲਾ ਡਿਜ਼ਾਈਨ ਕੋਈ ਨਹੀਂ ਹੁੰਦਾ। ਉਹਨਾਂ ਦੇ ਕੋਲ ਉਹਨਾਂ ਦੇ ਕੱਪੜੇ ਫੈਸ਼ਨ ਵਾਲੇ ਨਹੀਂ ਹੁੰਦੇ। ਉਹ ਫੈਸ਼ਨ ਨੂੰ ਪਸੰਦ ਨਹੀਂ ਕਰਦੀਆਂ, ਉਹ ਜੀਨਾਂ ਨੂੰ ਪਸੰਦ ਨਹੀਂ ਕਰਦੀਆਂ, ਉਹ ਸ਼ੋਰਟ ਕੱਪੜਿਆਂ ਨੂੰ ਪਸੰਦ ਨਹੀਂ ਕਰਦੀਆਂ। ਉਹਨਾਂ ਦੇ ਸੁਭਾਅ ਵਿੱਚ ਫਰਕ ਹੁੰਦਾ। ਉਹਨਾਂ ਦੀਆਂ ਸਹੇਲੀਆਂ ਵੀ ਜਿਹੜੀਆਂ ਨੇ, ਉਹ ਪ੍ਰਭੂ ਵਾਲੀਆਂ ਹੁੰਦੀਆਂ ਨੇ। ਉਹ ਹਰ ਵੇਲੇ ਡਰਦੇ ਰਹਿੰਦੇ ਨੇ, ਉਹ ਬੁਰੀ ਸੰਗਤ ਚੋਂ ਜਾਣ ਤੋਂ ਡਰਦੇ ਨੇ, ਉਹ ਬੁਰੇ ਲੋਕਾਂ ਨਾਲ ਫਿਰਨ ਤੋਂ ਡਰਦੇ ਨੇ। ਉਹ ਨਿਤ ਪ੍ਰਾਰਥਨਾ ਕਰਦੇ ਨੇ, ਉਹ ਲਗਾਤਾਰ ਬੰਦਗੀ ਕਰਦੇ ਨੇ, ਲਗਾਤਾਰ ਪ੍ਰਾਰਥਨਾ ਕਰਦੇ ਨੇ ਤੇ ਰਸੂਲਾਂ ਦੀ ਸਿੱਖਿਆ ਲੈਂਦੇ ਨੇ। ਛੇ ਦਿਨ ਹੀ ਕੰਮ ਕਰਦੇ ਨੇ ਤੇ ਸੱਤਵਾਂ ਦਿਨ ਪ੍ਰਭੂ ਦੇ ਘਰ 'ਚ ਬੈਠ ਕੇ ਪ੍ਰਭੂ ਦੀ ਬੰਦਗੀ ਕਰਦੇ ਨੇ। ਇੱਕ ਵਾਰੀ ਜ਼ੋਰਦਾਰ ਤਾਲੀਆਂ ਮਾਰ ਦਿਓ। ਇੱਕ ਕੁਆਲਿਟੀ ਆ ਮਸੀਹਾਂ ਦੇ ਵਿੱਚ, ਉਹ ਅਧੀਨ ਹੋ ਕੇ ਕੀ ਕਰੇ? ਪਹਿਲੇ ਪ੍ਰਾਰਥਨਾ ਕਰੇ, ਉਹ ਅਧੀਨ ਹੋਣਾ ਸਿੱਖ ਲਵੇ। ਜੇ ਤੇ ਉਹ ਮਸੀਹ ਦੇ ਨਾਮ ਦੇ ਖਵਾਉਂਦੇ ਨੇ, ਕਿਉਂਕਿ ਨਾਮ ਦੇ ਈਸਾਈ ਕਈ ਬਣ ਬਣ ਬਹਿ ਗਏ, ਜਿਹੜੇ ਮਸੀਹ ਨੂੰ ਮੰਨਦੇ ਨਹੀਂ, ਉਹ ਸੀਗੋ ਨਾਮ, ਉਹ ਵੱਡਾ ਨਾਮ ਲੈ ਗਏ। ਉਹ ਲੋਕ ਸੀਗੋ ਅੱਗੇ ਵੱਧ ਗਏ ਨੇ, ਉਹਨਾਂ ਦੇ ਅੰਦਰ ਡਰ ਨੇ, ਉਹ ਡਰਦੇ ਨੇ। ਪਰ ਜਿਹੜਾ ਸਰਬ ਸ਼ਕਤੀ, ਸਰਬ ਗਿਆਨੀ, ਸਰਬ ਵਿਆਪਕ, ਜਿਹੜਾ ਮਰ ਗਿਆ ਸੀ, ਜਿਹੜਾ ਤੀਸਰੇ ਦਿਨ ਜਿਉਂਦਾ ਹੋਇਆ, ਅੱਜ ਵੀ ਜਿਉਂਦਾ, ਜਿਹੜਾ ਸਾਡੇ ਵਿਚਕਾਰ ਆ, ਉਹਦਾ ਉਹਦੇ ਕੋਲ ਮਸੀਹਾਂ ਨੂੰ ਡਰ ਆਉਂਦਾ ਹੀ ਨਹੀਂ, ਡਰ ਹੀ ਨਹੀਂ ਆਉਂਦਾ। ਨਾਮ ਦੇ ਮਸੀਹ ਨਹੀਂ ਬਣਨਾ। ਕਿਹੜੇ ਮਸੀਹ ਬਣਨਾ ਜੀ? ਨਾਮ ਦੇ, ਨਾਮ ਧਾਰੀ ਨਹੀਂ, ਨਾਮ ਧਾਰਨਾ ਨਹੀਂ ਆ। ਬਹੁਤ ਸਾਰੇ ਕਹਿੰਦੇ ਜੀ ਮੈਂ ਨਾਮ ਧਾਰ ਲਿਆ ਮਸੀਹ ਦਾ। ਨਾਮ ਧਾਰਨ ਦਾ ਕੀ ਮਤਲਬ ਹੁੰਦਾ ਦੱਸੋ? ਨਾਮ ਨੂੰ ਧਾਰ ਲੈਣਾ ਹੈ, ਨਾਮ ਧਾਰਿਆ ਹੈ। ਨਾਮ ਧਾਰਨਾ ਨਹੀਂ ਆ, ਨਾਮ ਵਾੜਨਾ ਹੈ ਆਪਣੀ ਸੋਚ ਵਿੱਚ, ਆਪਣੇ ਖਿਆਲ ਵਿੱਚ ਨਾਮ ਰੱਖਣਾ ਔਰ ਅਧੀਨ ਹੋ ਜਾਣਾ। ਤੇ ਅਧੀਨ ਹੋ ਕੇ ਕੀ ਕਰਨੀ ਆ? ਪ੍ਰਾਰਥਨਾ ਕਰਨੀ। ਹੁਣ ਦੂਸਰੀ ਗੱਲ ਸਿੱਖਾਂਗੇ, ਨੰਬਰ ਦੋ।
ਅਤੇ ਮੇਰੇ ਦਰਸ਼ਨਾਂ ਦੀ ਚਾਹਵਾਨ ਹੋਵੇ।
ਅਤੇ ਮੇਰੇ ਦਰਸ਼ਨਾਂ ਦੀ ਚਾਹਵਾਨ ਹੋਵੇ।
ਅਤੇ ਆਪਣੇ ਭੈੜੇ ਰਾਹ ਤੋਂ ਮੁੜੇ।
ਆਪਣੇ ਭੈੜਿਆਂ ਰਾਵਾਂ ਤੋਂ ਉਹ ਮੁੜੇ। ਜਿਹੜੇ ਮਸੀਹ ਦੇ ਨਾਮ ਦੇ ਅਖਵਾਉਂਦੇ ਨੇ ਨਾ, ਇਹ ਪ੍ਰਭੂ ਜੀ ਕਹਿੰਦੇ ਨੇ, ਜਿਹੜੇ ਮਸੀਹ ਲੋਕ ਨੇ, ਜਿਹੜੇ ਕਹਿੰਦੇ ਨੇ ਕਿ ਮੈਂ ਮਸੀਹ ਵਾਲੀ ਹਾਂ, ਮੈਂ ਚਰਚ ਜਾਣ ਵਾਲੀ ਹਾਂ, ਉਹ ਆਪਣੇ ਪ੍ਰਭੂ ਜੀ ਕਹਿੰਦੇ ਨੇ ਉਹ ਭੈੜਿਆਂ ਰਾਵਾਂ ਤੋਂ ਮੁੜੇ। ਆਨਲਾਈਨ ਸੁਣਨ ਵਾਲਿਆਂ ਦੇ ਲਈ ਵੀ ਮੈਂ ਧੰਨਵਾਦ ਹਾਂ, ਪਰ ਪ੍ਰਭੂ ਤੁਹਾਨੂੰ ਵੀ ਇਹ ਗੱਲ ਕਹਿੰਦਾ ਕਿ ਜੇ ਤੇ ਤੁਸੀਂ ਮੇਰੇ ਨਾਮ ਦੇ ਅਖਵਾਉਂਦੇ ਹੋ ਤੇ ਅਧੀਨ ਹੋ ਜਾਓ। ਤੇ ਅਧੀਨ ਹੋ ਕੇ ਪ੍ਰਭੂ ਕਹਿੰਦੇ ਨੇ ਪ੍ਰਾਰਥਨਾ ਕਰਿਆ ਕਰੋ, ਪ੍ਰਾਰਥਨਾ ਤੁਹਾਨੂੰ ਜਿੱਤ ਦਿਲਾਵੇਗੀ। ਪ੍ਰਾਰਥਨਾ ਕਰਨ ਵਾਲਾ ਕਦੇ, ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਸੂਰਮੇ ਹਾਰ ਜਾਂਦੇ ਨੇ, ਸੂਰਬੀਰ ਹਾਰ ਜਾਂਦੇ ਨੇ, ਵੱਡੀਆਂ ਵੱਡੀਆਂ ਫੌਜਾਂ ਹਾਰ ਜਾਂਦੀਆਂ ਨੇ, ਪਰ ਪ੍ਰਾਰਥਨਾ ਕਰਨ ਵਾਲੇ ਯੋਧੇ ਕਦੇ ਹਾਰਦੇ ਨਹੀਂ, ਉਹ ਜਿੱਤ ਕੇ ਖੜੇ ਹੁੰਦੇ ਨੇ। ਕੰਬਰੀ ਪਾਵਰ ਗ੍ਰੇਟ ਮਾਈ ਸੇਕਨ ਪਾਵਰ, ਜਿਹੜੇ ਅਧੀਨ ਹੋ ਕੇ ਪ੍ਰਾਰਥਨਾ ਕਰਦੇ ਨੇ। ਇੱਕ ਵਾਰੀ ਬੋਲ ਦੋ ਆਮੀਨ।
ਬੋਲੋ ਪ੍ਰਭੂ ਯਿਸੂ ਮਸੀਹ ਕੇ ਨਾਮ ਕੀ, ਜੋ ਜਿੰਦਾ ਤੇ ਸਾਡੇ ਵਿੱਚ ਹੈ। ਪ੍ਰਾਰਥਨਾ ਕਰਨ ਵਾਲੇ ਜਿਹੜੇ ਅਧੀਨ ਹੋ ਕੇ ਪ੍ਰਾਰਥਨਾ ਕਰਦੇ ਨੇ, ਉਹ ਜਦੋਂ ਪ੍ਰਾਰਥਨਾ ਤੋਂ ਬਾਅਦ ਚ ਉੱਠਦੇ ਨੇ ਤੇ ਜਿੱਤ ਨੂੰ ਲੈ ਕੇ ਉੱਠਦੇ ਨੇ, ਉਹ ਜਿੱਤ ਪ੍ਰਾਪਤ ਕਰਦੇ ਨੇ ਤੇ ਜੋ ਕਹਿੰਦੇ ਨੇ ਉਹ ਹੋ ਜਾਂਦਾ ਹੈ। Praise the Lord. ਪ੍ਰਭੂ ਮੈਨੂੰ ਤੇ ਤੁਹਾਨੂੰ ਇਹੀ ਗੱਲ ਕਹਿੰਦਾ, ਪ੍ਰਾਰਥਨਾ ਵਾਲੇ ਯੋਧੇ ਬਣ ਜਾਓ, ਹਾਰੋਗੇ ਨਹੀਂ। ਪ੍ਰਧਾਨ ਮੰਤਰੀ ਹਾਰ ਜਾਏਗਾ, ਵੱਡੇ ਸੂਰਮੇ ਹਾਰ ਜਾਣਗੇ, ਚਾਹੇ ਜਿੰਨੇ ਮਰਜ਼ੀ ਉਹਦੇ ਕੋਲ ਫੌਜਾਂ ਨੇ, ਚਾਹੇ ਵੱਡੇ ਵੱਡੇ ਬੰਬ ਨੇ, ਚਾਹੇ ਜੋ ਮਰਜ਼ੀ ਨੇ, ਉਹ ਹਾਰ ਜਾਣਗੇ। ਪਰ ਤੁਸੀਂ ਪ੍ਰਾਰਥਨਾ ਕਰੋਗੇ ਤੇ ਜਿੱਤ ਕੇ ਹੀ ਖੜੇ ਹੋਵੋਗੇ। ਕਦੀ ਤੁਹਾਡੀ ਜ਼ਿੰਦਗੀ 'ਚ ਹਾਰ ਆਵੇਗੀ, ਪਰ ਉਸ ਤੋਂ ਪਹਿਲੇ ਅਧੀਨ ਹੋਣਾ ਪਵੇਗਾ। ਜਦੋਂ ਤੁਸੀਂ ਅਧੀਨ ਹੋ ਕੇ ਪ੍ਰਾਰਥਨਾ ਕਰੋਗੇ, ਹੰਨਾ ਜਦੋਂ ਪ੍ਰਾਰਥਨਾ ਕਰਦੀ ਸੀ ਨਾ, ਉਹਦੇ ਕੋਲ ਸਿੱਖੋ, ਉਹਦਾ ਆਮੀਨ ਹੈ ਹੀ ਨਹੀਂ, ਉਹਦੀ ਪ੍ਰਾਰਥਨਾ ਚ ਆਮੀਨ ਨਹੀਂ ਆ। ਅਸੀਂ ਤੇ ਦੋ ਮਿੰਟ ਪ੍ਰਾਰਥਨਾ ਕਰਕੇ ਆਮੀਨ। ਪ੍ਰਾਰਥਨਾ ਉਹ ਹੁੰਦੀ ਆ ਜਿਹੜੀ ਆਟੋਮੈਟਿਕਲ ਮੂੰਹ ਦੇ ਵਿੱਚੋਂ ਨਿਕਲੇ। ਵਚਨ ਘੜਨੇ ਨਹੀਂ ਆ। ਅਸੀਂ ਸੋਚਦੇ ਰਹਿੰਦੇ ਆ ਵਚਨ ਘੜ ਘੜ ਕੇ ਬੋਲੀਏ, ਵਚਨਾਂ ਨੂੰ ਵਧਾ ਚੜਾ ਕੇ ਬੋਲੀਏ, ਵਿੱਚ ਇੰਗਲਿਸ਼ ਹੋਣੀ ਚਾਹੀਦੀ ਆ। ਮੈਨੂੰ ਇਹ ਨਾ ਕੋਈ ਕਵੇ ਕਿ ਇਹਨੂੰ ਤੇ ਅੰਗਰੇਜ਼ੀ ਨਹੀਂ ਆਉਂਦੀ। ਪਰ ਆਤਮਾ ਬੁਲਾਵੇ, ਜੋ ਵੀ ਤੁਹਾਡੇ ਅੰਦਰੋਂ ਨਿਕਲੇ ਬੋਲੀ ਜਾਓ। ਹੰਨਾ ਦੇ ਮੂੰਹ ਦੇ ਵਿੱਚੋਂ ਵੀ ਜੋ ਜੋ ਨਿਕਲਦਾ ਸੀ, ਜੋ ਵੀ ਨਿਕਲਦਾ ਸੀ, ਉਹਦੇ ਕੱਲੇ ਬੋਲ ਹਿਲਦੇ ਸੀ, ਕਿਉਂਕਿ ਉਹ ਆਤਮਾ ਦੇ ਵਿੱਚ ਭਰਪੂਰ ਹੋ ਕੇ ਔਰ ਦੀਨ ਹੋ ਕੇ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰ ਰਹੀ ਸੀ। ਜਦੋਂ ਉਹਦੀ ਪ੍ਰਾਰਥਨਾ ਪਰਮੇਸ਼ਵਰ ਤੱਕ ਪਹੁੰਚ ਗਈ ਤੇ ਪਰਮੇਸ਼ਵਰ ਨੇ ਉਹਨੂੰ ਬੇਟੇ ਦਾ ਵਰਦਾਨ ਦੇ ਦਿੱਤਾ ਤੇ ਪ੍ਰਭੂ ਨੇ ਉਹਦੀ ਬੁਢਾਪੇ ਵਿੱਚ ਸੁਣ ਲਈ। Power great, my super great, my super Baba ਰਿੰਦਰੀ ਵਾ ਖਮਰੀ ਸ਼ਪਰ ਪਰਮੇਸ਼ਰ ਪ੍ਰਭੂ ਪਾਵਰ ਗਰੋ ਪ੍ਰਭਾਤਰੇ। ਪ੍ਰਭੂ ਸੁਣਦਾ ਏ, ਪਰ ਉਹਨਾਂ ਦੀ ਸੁਣਦਾ ਜਿਹੜੇ ਅਧੀਨ ਹੋ ਕੇ ਕੀ ਕਰਦੇ ਨੇ, ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰਦੇ ਨੇ। ਦੂਸਰੀ ਗੱਲ ਦੇ ਵਿੱਚ ਪ੍ਰਭੂ ਜੀ ਕਹਿੰਦੇ ਨੇ, ਆਪਣਿਆਂ ਭੈੜਿਆਂ ਰਾਵਾਂ ਤੋਂ ਮੁੜੋ, ਕੱਲੇ ਮਸੀਹ ਨਾ ਬਣ, ਮਸੀਹਤ ਲਓ ਆਪਣੇ ਉੱਪਰ, ਭੈੜੇ ਰਾਹ ਤੇ ਛੱਡੇ ਹੀ ਨਹੀਂ। ਮੈਂ ਜੀ ਨਾਮ ਤਾਮ ਲੈ ਲਿਆ ਹੁਣ ਯਿਸੂ ਮਸੀਹ ਦਾ।
ਮਸੀਹ ਕੱਲਾ ਨਾਮ, ਬਪਤਿਸਮਾ ਕੱਲਾ ਬਪਤਿਸਮਾ ਨਹੀਂ। ਪ੍ਰਭੂ ਯਿਸੂ ਮਸੀਹ ਜੀ ਕਹਿੰਦੇ ਨੇ, ਜਿਵੇਂ ਯੂਹੰਨਾ ਨੇ ਕਿਹਾ, ਮੈਂ ਤੇ ਤੁਹਾਨੂੰ ਪਾਣੀ ਦੇ ਨਾਲ ਬਪਤਿਸਮਾ ਦੇਣਾ, ਪਰ ਮੇਰੇ ਤੋਂ ਬਾਅਦ ਚ ਜਿਹੜਾ ਬਪਤਿਸਮਾ ਦੇਗਾ ਉਹ ਤੁਹਾਨੂੰ ਪਾਣੀ ਦੇ ਨਾਲ ਨਹੀਂ, ਉਹ ਅੱਗ ਦਾ ਬਪਤਿਸਮਾ ਦੇਵੇਗਾ, ਜਿਹੜਾ ਸਦਰਕ, ਮੀਸਕ, ਅਬਦਨਗੋ ਨੂੰ ਪਰਮੇਸ਼ਵਰ ਨੇ ਆਪ ਖੁਦ ਉਹਨਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਬਪਤਿਸਮਾ ਅੱਗ ਦਾ ਦਿੱਤਾ। ਉਹ ਬਪਤਿਸਮਾ ਪਰਮੇਸ਼ਵਰ ਤੁਹਾਨੂੰ ਦੇਣਾ ਚਾਹੁੰਦਾ ਹੈ, ਪਰ ਕਦੋਂ ਮਿਲੇਗਾ? ਜਦੋਂ ਤੁਸੀਂ ਅਧੀਨ ਹੋ ਜਾਓਗੇ ਪਰਮੇਸ਼ਵਰ ਦੇ ਅੱਗੇ, ਆਪਣੇ ਆਪ ਨੂੰ ਨੀਵਿਆਂ ਕਰ ਲੋਗੇ। ਜਿਵੇਂ ਪਤਰਸ ਪੰਜ ਦੀ ਪਤਰਸ ਪੰਜ ਦੀ ਛੇ ਦੇ ਵਿੱਚ ਲਿਖਿਆ, ਤੁਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਬਲਵੰਤ ਬਲਵੰਤ ਹੱਥਾਂ ਦੇ ਹੇਠ ਨੀਵਿਆਂ ਕਰੋ ਤੇ ਮੈਂ ਤੁਹਾਨੂੰ ਵੇਲੇ ਸਿਰ ਉੱਚਿਆਂ। ਅਧੀਨ ਤੇ ਹੋਵੋ, ਪ੍ਰਾਰਥਨਾ ਤੇ ਕਰੋ, ਲਗਾਤਾਰ ਰਸੂਲਾਂ ਦੀ ਸਿੱਖਿਆ ਤੇ ਲਓ, ਲਗਾਤਾਰ ਪਰਮੇਸ਼ਵਰ ਦੀ ਸੰਗਤੀ ਤੇ ਕਰੋ, ਲਗਾਤਾਰ ਪਰਮੇਸ਼ਵਰ ਦੇ ਭਵਨ ਚ ਤੇ ਆਓ, ਫੇਰ ਹੀ ਤੁਸੀਂ ਪਰਮੇਸ਼ਵਰ ਦੇ ਦਰਸ਼ਨ ਪਾ ਸਕਦੇ ਹੋ। ਫੇਰ ਹੀ ਪਰਮੇਸ਼ਵਰ ਤੁਹਾਨੂੰ ਦਰਸ਼ਨ ਦੇਵੇਗਾ, ਫੇਰ ਹੀ ਪਰਮੇਸ਼ਵਰ ਤੁਹਾਨੂੰ ਅੱਗੇ ਵਧਾਵੇਗਾ, ਫੇਰ ਹੀ ਤੁਹਾਨੂੰ ਜ਼ੀਰੋ ਤੋਂ ਹੀਰੋ ਬਣਾਵੇਗਾ, ਫੇਰ ਹੀ ਪ੍ਰਭੂ ਤੁਹਾਨੂੰ ਆਪਣੇ ਨਾਲ ਲੈ ਕੇ ਜਾਏਗਾ, ਜਿੱਥੋਂ ਆਇਆ ਤੇ ਉੱਥੇ ਹੀ ਲੈ ਕੇ ਜਾਵੇਗਾ। ਇੱਕ ਵਾਰੀ ਫੇਰ ਬੋਲ ਦੋ, ਉੱਚੀ ਆਵਾਜ਼ ਨਾਲ ਬੋਲੋ, ਹਾਲੇਲੂਇਆ, ਆਮੀਨ। ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਜਿਹੜੇ ਅਧੀਨ ਨੇ, ਫਲ ਉਹਨਾਂ ਨੂੰ ਲੱਗਦਾ ਤੇ ਉਹ ਅੱਗੇ ਵੀ ਵੱਧਦੇ ਨੇ। ਇਹ ਦੂਸਰੀ ਗੱਲ ਸੀ। ਤੀਸਰੀ ਗੱਲ ਸਿੱਖੀਏ ਹੁਣ।
ਤਾਂ ਮੈਂ ਸਵਰਗ ਤੋਂ ਸੁਣ ਕੇ,
ਤਦ ਕਦੋਂ ਪ੍ਰਭੂ ਸੁਣੇਗਾ ਤੁਹਾਡੀ?
ਜਦੋਂ ਆਪਾਂ ਅਧੀਨ ਹੋਵਾਂਗੇ,
ਜਦੋਂ ਅਧੀਨ ਹੋ ਜਾਵਾਂਗੇ, ਜਦੋਂ ਅਸੀਂ ਭੈੜੇ ਰਾਹ ਛੱਡ ਦਵਾਂਗੇ, ਪੁਰਾਣੀਆਂ ਭੈੜੀਆਂ ਗੱਲਾਂ ਛੱਡ ਦਵਾਂਗੇ, ਪੁਰਾਣਾ ਰਸਤਾ ਤਿਆਗ ਦਵਾਂਗੇ, ਪੁਰਾਣੀ ਇਨਸਾਨੀਅਤ ਨੂੰ ਛੱਡ ਦਵਾਂਗੇ, ਪੁਰਾਣੇ ਕੰਮ ਛੱਡ ਦਾਂਗੇ, ਪੁਰਾਣੀ ਭਗਤੀ ਨੂੰ ਛੱਡ ਦਵਾਂਗੇ, ਪੁਰਾਣੀ ਸੰਗਤੀ ਨੂੰ ਛੱਡ ਦਵਾਂਗੇ, ਪੁਰਾਣੀ ਇਨਸਾਨੀਅਤ ਨੂੰ ਆਪਣੇ ਦੁਆਲਿਓ ਲਾਹ ਕੇ ਨਵੀਂ ਨੂੰ ਪਹਿਨ ਲਵਾਂਗੇ, ਤੇ ਫੇਰ ਪ੍ਰਭੂ ਸਾਨੂੰ ਆਪਣੇ ਦਰਸ਼ਨ ਵੀ ਦੇਵੇਗਾ ਤੇ ਆਪਣੇ ਨਾਲ ਵੀ ਲੈ ਕੇ ਜਾਏਗਾ ਤੇ ਸਾਨੂੰ ਪਵਿੱਤਰਤਾਈ ਦੇ ਵਿੱਚ, ਪਵਿੱਤਰ ਨਾਮ ਵਿੱਚ, ਪਵਿੱਤਰ ਕਲਾਮ ਵਿੱਚ ਵਧਾਉਂਦਾ ਜਾਵੇਗਾ।
ਭੈੜੇ ਰਾਹਾਂ।
ਬੋਲ ਦੋ ਹਾਲੇਲੂਇਆ। ਹੋਸ਼ ਵੀ ਕੰਬਾਰੀ ਬੋਰੀ ਬੋਲ। ਫੇਰ ਪ੍ਰਭੂ ਤੁਹਾਨੂੰ ਵਧਾਵੇਗਾ। ਓਨਾ ਚਿਰ ਅਸੀਂ ਅੱਗੇ ਵਧ ਸਕਦੇ ਨਹੀਂ ਹਾਂ। ਅਧੀਨ ਹੋਣਾ ਪਵੇਗਾ, ਘੁਟਨਿਆਂ ਭਾਰ ਆਉਣਾ ਪਵੇਗਾ। ਪ੍ਰਭੂ ਤੇ ਤੁਹਾਨੂੰ ਛੋਟੇ ਛੋਟੇ ਘਰਾਂ 'ਚ ਨਹੀਂ ਦੇਖਣਾ ਚਾਹੁੰਦਾ, ਪ੍ਰਭੂ ਤੁਹਾਨੂੰ ਮਹਿਲਾਂ 'ਚ ਦੇਖਣਾ ਚਾਹੁੰਦਾ, ਕਿਉਂਕਿ ਤੁਸੀਂ ਰਾਜੇ ਦੇ ਪੁੱਤ ਹੋ, ਤੁਸੀਂ ਰਾਜੇ ਹੋ, ਤੁਸੀਂ ਮੰਗਤੇ ਨਹੀਂ ਹੋ। ਤੁਹਾਡਾ ਮੰਗਣਾ ਕੰਮ ਨਹੀਂ ਆ।